ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਮੁੱਖ ਮੰਤਰੀਆਂ ਦਾ ਕੇਂਦਰ ਖਿਲਾਫ ਹੱਲਾ ਬੋਲ। Punjab ਪ੍ਰਦੇਸ਼ Congress ਕਮੇਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਕਿਹਾ, ਸੂਬੇ ਹੀ ਮਿਲ ਕੇ ਬਣਾਉਂਦੇ ਨੇ ਕੇਂਦਰ, ਸਾਰੇ ਇੱਕੋ ਜਹਾਜ਼ 'ਚ ਸਵਾਰ। ਸੀਐਮ ਮਾਨ ਦੇ ਅਧਿਕਾਰੀਆਂ ਨੂੰ ਨਿਰਦੇਸ਼, ਗੈਰ ਕਾਨੂੰਨੀ ਕਲੋਨਾਈਜ਼ਰਾਂ ਖਿਲਾਫ ਕਾਰਵਾਈ ਲਈ ਬਿੱਲ ਦਾ ਮਸੌਦਾ ਕੀਤਾ ਜਾਵੇ ਤਿਆਰ। ਟੁੱਟਿਆ ਰਿਸ਼ਤਾ ਜੋੜਨ ਲਈ ਰਾਜ਼ੀ ਹੋਏ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸੁਖਬੀਰ ਬਾਦਲ, ਅਕਾਲੀ ਦਲ ਤੇ ਭਾਜਪਾ ਦਾ ਹੋ ਸਕਦਾ ਹੈ ਗੱਠਜੋੜ। Punjab ਵਿਜੀਲੈਂਸ ਬਿਊਰੋ ਦਾ ਵੱਡਾ ਐਕਸ਼ਨ, 3000 ਰੁਪਏ ਰਿਸ਼ਵਤ ਲੈਣ ਦੇ ਦੋਸ਼ ਹੇਠ ਫਿਰੋਜ਼ਪੁਰ ਸ਼ਾਹ ਵਿਖੇ ਤੈਨਾਤ ਮਾਲ ਪਟਵਾਰੀ ਸਨੀ ਸ਼ਰਮਾ ਖਿਲਾਫ ਕੇਸ ਹੋਇਆ ਦਰਜ। ਕਿਸਾਨਾਂ ਦੇ ਅੰਦੋਲਨ ਤੋਂ ਪਹਿਲਾਂ ਹਰਿਆਣਾ ਸਰਕਾਰ ਅਲਰਟ, ਸੰਘੂ ਬਾਰਡਰ ਤੇ ਬੈਰੀਕੇਡਾਂ ਸਮੇਤ ਕੰਡਿਆਲੀ ਤਾਰ ਲਗਾਈ। ਨਹੀਂ ਰੁਕ ਰਿਹਾ Punjab 'ਚ ਨਸ਼ੇ ਦਾ ਕਹਿਰ, ਤਰਨਤਾਰਨ 'ਚ ਨਸ਼ਿਆਂ ਦੀ ਭੇਟ ਚੜਿਆ ਨੌਜਵਾਨ 3 ਦਿਨ ਪਹਿਲਾਂ ਇਲਾਜ ਕਰਵਾ ਕੇ ਪਰਤਿਆ ਸੀ ਘਰ। ਅੱਤਵਾਦ ਦੌਰਾਨ 6733 ਮੌਤਾਂ, ਸੀਬੀਆਈ ਨੂੰ ਨੋਟਿਸ ਜਾਰੀ। ਹਾਈ ਕੋਰਟ ਨੇ Punjab ਸਰਕਾਰ ਤੇ ਹੋਰਨਾਂ ਨੂੰ ਜਵਾਬ ਦਾਖਲ ਕਰਨ ਦੇ ਦਿੱਤੇ ਆਦੇਸ਼। ਖੰਨਾ 'ਚ ਮੁਅੱਤਲ ਬੀਡੀਪੀਓ ਤੋਂ ਵਸੂਲੀ ਜਾਵੇਗੀ 58 ਲੱਖ ਰੁਪਏ ਗਬਨ ਦੀ ਰਾਸ਼ੀ, ਬਲਾਕ ਸਮਿਤੀ ਮੀਟਿੰਗ 'ਚ ਪਾਸ ਕੀਤਾ ਗਿਆ ਮਤਾ। ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ, ਲੱਖਾਂ ਰੁਪਏ ਦੀ ਜਾਇਦਾਦ ਕੀਤੀ ਫਰੀਜ਼। 6 ਮਾਰਚ ਨੂੰ ਹੋਣਗੀਆਂ ਐਚਐਸਜੀਐਮਸੀ ਦੀਆਂ ਚੋਣਾਂ, 10 ਤੋਂ 16 ਫਰਵਰੀ ਤੱਕ ਹੋਵੇਗੀ ਨਾਮਜ਼ਦਗੀ ਪ੍ਰਕਿਰਿਆ। ਪੀਐਮ ਮੋਦੀ ਦਾ Congress ਤੇ ਨਿਸ਼ਾਨਾ, ਕਿਹਾ ਜਿਸ ਕੋਲ ਆਪਣੇ ਲੀਡਰ ਦੀ ਗਾਰੰਟੀ ਨਹੀਂ, ਉਹ ਮੋਦੀ ਦੀ ਗਾਰੰਟੀ ਤੇ ਸਵਾਲ ਚੁੱਕ ਰਹੇ ਹਨ। ਸ਼੍ਰੀਨਗਰ 'ਚ ਹੋਏ ਹਮਲੇ 'ਚ ਦੋ ਪੰਜਾਬੀ ਮੁੰਡਿਆਂ ਦੀ ਹੋਈ ਮੌਤ, ਅੰਮ੍ਰਿਤਪਾਲ ਤੇ ਰੋਹਿਤ ਵਜੋਂ ਹੋਈ ਮ੍ਰਿਤਕਾਂ ਦੀ ਪਛਾਣ। ਦਿੱਲੀ ਸ਼ਰਾਬ ਘਪਲਾ, ਮੁੱਖ ਮੰਤਰੀ ਕੇਜਰੀਵਾਲ ਨੂੰ ਵੱਡਾ ਝਟਕਾ, ਈਡੀ ਦੇ ਬਾਅਦ ਹੁਣ ਕੋਰਟ ਨੇ ਜਾਰੀ ਕੀਤਾ ਸਮਨ। ਅਯੁੱਧਿਆ ਤੋਂ 1600 ਕਿਲੋਮੀਟਰ ਦੂਰ ਹੋਇਆ ਚਮਤਕਾਰ, ਨਦੀ 'ਚ ਮਿਲੀ ਭਗਵਾਨ ਵਿਸ਼ਨੂੰ ਦੀ 1000 ਸਾਲ ਪੁਰਾਣੀ ਮੂਰਤੀ, ਰਾਮਲਲਾ ਵਰਗੀ ਹੈ ਦਿੱਖ। Punjab 'ਚ ਮੌਸਮ ਰਹੇਗਾ ਸਾਫ਼, ਹਰਿਆਣਾ 'ਚ ਸਵੇਰੇ ਹਲਕੀ ਧੁੰਦ, ਹਿਮਾਚਲ 'ਚ ਬਰਫ਼ਬਾਰੀ ਕਾਰਨ 240 ਸੜਕਾਂ ਹੋਇਆ ਬੰਦ। Punjab 'ਚ ਪਹਿਲੀ ਵਾਰ ਹੁਣ 3 ਸਾਲ ਦਾ ਬੱਚਾ ਵੀ ਸਰਕਾਰੀ ਸਕੂਲਾਂ 'ਚ ਲੈ ਸਕੇਗਾ ਦਾਖਲਾ, ਨਵੀਆਂ ਸ਼ਰਤਾਂ ਤੇ ਨਿਯਮ ਲਾਗੂ। ਦਿੱਲੀ ਮੈਟਰੋ ਸਟੇਸ਼ਨ ਤੇ ਵਾਪਰਿਆ ਵੱਡਾ ਹਾਦਸਾ, ਢਹਿ ਗਿਆ ਸਟੇਸ਼ਨ ਦਾ ਇੱਕ ਹਿੱਸਾ, 3 ਤੋਂ 4 ਲੋਕ ਹੋਏ ਜ਼ਖਮੀ। ਹਾਂਗਕਾਂਗ 'ਚ ਡੀਪਫੇਕ ਨਾਲ ਸਭ ਤੋਂ ਵੱਡੀ ਧੋਖਾਧੜੀ, ਜ਼ੂਮ ਮੀਟਿੰਗ 'ਚ ਨਕਲੀ ਅਧਿਕਾਰੀ ਬਣ ਠੱਗੇ 200 ਕਰੋੜ ਰੁਪਏ। ਵਿੱਤੀ ਸੰਕਟ ਨਾਲ ਜੂਝ ਰਹੇ 12.85 ਕਰੋੜ ਵੋਟਰ ਅੱਜ ਕਰਨਗੇ ਨਵੀਂ ਸਰਕਾਰ ਦੀ ਚੋਣ, ਤਿੰਨ ਪਾਰਟੀਆਂ ਵਿਚਾਲੇ ਹੈ ਵੱਡਾ ਮੁਕਾਬਲਾ। ਭਾਰਤੀ ਕ੍ਰਿਕਟ ਲਈ ਇਤਿਹਾਸਕ ਦਿਨ, ਜਸਪ੍ਰੀਤ ਬੁਮਰਾਹ ਨੇ ਰਚਿਆ ਇਤਿਹਾਸ, ਆਈਸੀਸੀ ਰੈਂਕਿੰਗ 'ਚ ਬਣੇ ਦੁਨੀਆ ਦੇ ਨੰਬਰ 1 ਟੈਸਟ ਗੇਂਦਬਾਜ਼।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.